ਦੇਵੀ ਹੈ ਅਹਨੇ ਸਹਜ ਸੁਭਾਈ ਦਰਸ਼ਨ ਪਰਸੈ ਗੁਰੂ ਕੈ ਜਨਮ ਮਰਨ ਦੁਖ ਜਾਰੇ ਹੋਰ ਸਿਫਤ ਖਸਾਮ ਦੀ ਨੂਰ ਅਰਸੋਂ ਕੁਰਸੋਂ ਛਟੀ ਹੈ ਤਦ ਤੇ ਤੇ ਸਚੇ ਪਾਤਸ਼ਾਹ ਬਲ ਜਨਮ ਜਨਮ ਦੀ ਕੱਟੀਐ ਸਜਨ ਸਚਾ ਪਾਤਸ਼ਾਹ ਸਿਰਸਾ ਦਸਾਹ ਜਿਸ ਪਾਸ ਬੈਠਿਆ ਸੁਹੀਐ ਸਬਨਾ ਦਹਵੇ ਸ ਜਿਸ ਪਾਸ ਬੈਠਿਆ ਅਸੋ ਹੀ ਹੈ ਸਬਨਾ ਦਵੇਸ ਸੋਰਠ ਮਹੱਲਾ ਪੰਜਵਾਂ ਘਰ ਪਹਿਲਾ ਅਸਤ ਪਦੀਆ ਇੱਕ ਓ ਅੰਕਾਰ ਸਤ ਗੁਰ ਪਰਸਾਦ ਸਭ ਜਗ ਜਿਨੈ ਉਪਾਇਆ ਭਾਈ ਕਰਨ ਕਰਨ ਸਮਰੱਥ ਜਿਉ ਪੈਂਡ ਜਿਨ ਸਾਜਿਆ ਭਾਈ ਦੇ ਕਰ ਆਪਣੀ ਵਤ ਸਭ ਜਗ ਜਿਨੇ ਉਪਾਇਆ ਭਾਈ ਕਰਨ ਕਰਨ ਸਮਰਥ ਜਿਉ ਪਿੰਡ ਜਿਨ ਸਾਜਿਆ ਭਾਈ ਦੇ ਕਰ ਆਪਣੀ ਵਥ ਕਿਨ ਕਹੀਏ ਕਿਉ ਦੇਖੀਏ ਭਾਈ ਕਰਤਾ ਏਕ ਅਕਥ ਗੁਰ ਗੋਵਿੰਦ ਸਲਾਈਆ ਭਾਈ ਜਿਸ ਤੇ ਜਪੈ ਤਤ ਮੇਰੇ ਮਨ ਜਪੀਐ ਹਰਿ ਭਗਵੰਤਾ ਨਾਮੁ ਦਾਣ ਦੇ ਜਾਣੇ ਆਪਣੇ ਦੁਖ ਦਰਦ ਕਹੰਤਾ ਰਹਾ ਜਾ ਕੈ ਘਰ ਸਭ ਕਿਛ ਹੈ ਭਾਈ ਨਾਉ ਨਿੱਧ ਭਰੇ ਪੰਡਾਰ ਤਿਸ ਕੀ ਕੀਮਤ ਨਾਪ ਵੈ ਭਾਈ ਉੱਚ ਗੰਭੀਅ ਅਪਾਰ ਜੀ ਜੰਤ ਪ੍ਰਤਪਾਲਦਾ ਭਾਈ ਨਿਤਨਿਤ ਕਰਦਾ ਸਰ ਸਤਗੁਰ ਪੂਰਾ ਪੇਟਿਆ ਭਾਈ ਸ਼ਬਦ ਮਿਲਾਵਣ ਗਾੜ ਸੱਚੇ ਚਰਨ ਸਰੇਵਿਆ ਭਾਈ ਭ੍ਰਮ ਪਹ ਹੋਵਨਾਸ ਮੇਲੇ ਸੰਤ ਸਭਾ ਮਨ ਮਾਂਜੀਐ ਭਾਈ ਹਰ ਕੈ ਨਾਮ ਨਿਵਾਸ ਮਿਟਾਏ ਅੰਧੇਰਾ ਅਗਿਆਨਤਾ ਭਾਈ ਕਮਲ ਹੋਏ ਪਰਗਾਸ ਗੁਰਬਚਨੀ ਸੁਖ ਉਪਜੈ ਭਾਈ ਸਭ ਫਲ ਸਤਗੁਰ ਪਾਸ ਮੇਰਾ ਤੇਰਾ ਛੁੜਿਆ ਭਾਈ ਹੋਈਐ ਸਭ ਕੀ ਧੁਰ ਘਟ ਘਟ ਬ੍ਰਹਮ ਪਸਾਰੇ ਆ ਭਾਈ ਪਿਖੇ ਸੁਣੈ ਹਜੂਰ ਜਿਤ ਦਿਨ ਵਿਸਰ ਪਰਮ ਭ੍ਰਮ ਭਾਈ ਤਿਤ ਦਿਨ ਮਰੀਏ ਚੂਰ ਕਰਨਾ ਕਰਨ ਕਰਾਉਣ ਸਮਰਥ ਸੁਭਾਈ ਕਰਨ ਕਰਾਉਣ ਸਮਰਥੋ ਭਾਈ ਸਰਵ ਕਲਾ ਪਰਪੁਰ प्रेम पदार्थ नाम है भाई माया मोह विनाश तिस भावे ता मेलले भाई हृदय नाम निवास गुरमुख कमल पर गासी है भाई हृदय हुवे परगास ਪ੍ਰਗਟ ਪਿਆ ਪਰ ਤਪ ਪ੍ਰਭ ਭਾਈ ਮੌਲਿਆ ਧਰਤ ਅਕਾਸ ਗੁਰਪੁਰ ਸੰਤੋਖਿਆ ਭਾਈ ਐਨਸ ਲੱਗਾ ਪਾਉ ਰਸਨਾ ਰਾਮ ਰਵੈ ਸਦਾ ਪਾਈ ਸਚਾ ਸਾਧ ਸੁਆਉ ਕਰਨੀ ਸੁਣ ਸੁਣ ਜੀਵ ਆ ਭਾਈ ਨਹਿ ਚਲ ਪਾਇ ਹਾਥਾ ਹੋ ਜਿਸ ਪਰ ਤੀ ਤਨ ਆਵਈ ਭਾਈ ਸੋ ਜੀ ਅੜਾ ਜਲ ਜਾਓ ਬਹੁ ਗੁਣ ਮੇਰੇ ਸਾਹਿਬੈ ਭਾਈ ਹਾ ਤਿਸ ਕੈ ਬਲ ਜਾਓ ਉਹ ਨਿਰਗੁਣੀਆ ਰੇ ਪਾਲਦਾ ਭਾਈ ਦੇਨਿ ਥਾਵੇਂ ਥਾਓ ਰਿਜਕ ਸੰਵਾਹੇ ਸਾਸ ਸਾਸ ਭਾਈ ਗੁੜਾ ਜਾ ਕਾ ਨਾ ਹੋ ਜਿਸ ਗੁਰ ਸਾਚਾ ਭੇਟਿਆ ਭਾਈ ਪੂਰਾ ਤਿਸ ਕਰਮਾਉ ਤੇ ਸਭਨ ਘੜੀ ਨਾ ਜੀਵੀਐ ਭਾਈ ਸਰਬ ਕਲਾ ਪਰਪੁਰ ਸਾਸ ਗਿਰਾਸ ਨਾ ਵਿਸਰੈ ਭਾਈ ਪੇਖੋ ਸਦਾ ਹਜੂਰ ਸਾਧੂ ਸੰਗ ਮਿਲਿਆ ਭਾਈ ਸਰਬ ਰਹਾ ਪਰਪੁਰ ਜਿੰਨਾ ਪ੍ਰੀਤ ਨ ਲੱਗਿਆ ਭਾਈ ਸੇ ਨਿਤ ਨਿਤ ਮਰਦੇ ਚੂਰ ਅੰਚਲ ਲਾਏ ਤਰਾਇਆ ਭਾਈ ਭਉ ਜਨ ਦੁਖ ਸੰਸਾਰ ਕਰ ਕਿਰਪਾ ਨਦਰ ਨਿਹਲਿਆ ਭਾਈ ਕੀ ਤੋਂ ਅੰਗ ਅਪਾਰ ਮਨ ਤਨ ਸੀਤਲ ਹੋਇਆ ਭਾਈ ਭੋਜਨ ਨਾਮ ਅਧਾਰੇ ਨਾਨਕ ਤਿਸ ਸਰਨਾ ਗਤੀ ਪਾਈ ਜੇ ਕਿਲ ਵਿਖ ਕਾਟਣ ਹਾਜ਼ ਮਨ ਤਨ ਸੀਤਲ ਹੋਇਆ ਭਾਈ ਪੂਜਨ ਨਾਮ ਹਜ਼ਾਰੇ ਨਾਨਕ ਤਿਸ ਸਰਨਾਗਤੀ ਭਾਈ ਜੇ ਕਿਲ ਵਿਖ ਕਟਨ ਹਰ ਵਾਹਿ ਗੁਰੂ ਜੀ ਕਾ ਖਾਲਸਾ ਵਾਹਿ ਗੁਰੂ ਜੀ ਕੀ ਫਤਿਹ ਰਟੂ ਮਹੱਲਾ ਪੰਜਵਾਂ ਘਰ ਪਹਿਲਾ ਅਸ਼ਟਪਦੀਆਂ ਇੱਕ ਓੰਕਾਰ ਸਤਿਗੁਰ ਪ੍ਰਸਾਦ ਸਭ ਜਗ ਜਿਨੈ ਉਪਾਇਆ ਪਾਈ ਕਰਨ ਕਰਨ ਸਮਰਥ ਜੀਉ ਪਿੰਡ ਜਿਨ ਸਾਜਿਆ ਭਾਈ ਦੇ ਕਰ ਆਪਣੀ ਵਥ ਅੱਜ ਅੰਮ੍ਰਿਤ ਵੇਲੇ ਦਾ ਇਹ ਪਾਵਨ ਮੁਖਵਾਕ ਸੋਰਠਿ ਰਾਗੰਦਰ ਪੰਚਵੇਂ ਪਾਸ਼ਾ ਤਨ ਤਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜੀ ਦੇ ਮੁਖਾਰਬਿੰਦੂ ਚਾਰਣ ਕੀਤਾ ਹੋਇਆ ਤਨ ਤਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਅੰਗ 642 ਤੇ ਸੁਭਾਈ ਮਾਨ ਹੈ ਜੀ ਗੁਰੂ ਮਾਰਾ ਕਿਰਪਾ ਕਰਨ ਰਹਿਮਤ ਕਰਨ ਪਾਵਨ ਉਪਦੇਸ਼ ਸਾਡੇ ਸਾਰਿਆਂ ਦੇ ਹਿਰਦਿਆਂ ਵਿੱਚ ਵਸ ਜਾਏ ਅੱਜ ਪੰਜਵੇਂ ਪਾਸ਼ਾ ਤਨ ਤਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜੀ ਦਾ ਪਾਵਨ ਪ੍ਰਕਾਸ਼ ਗੁਰਪੁਰਬ ਹੈ ਅਤੇ ਨਾਲ ਹੀ ਸ਼੍ਰੋਮਣੀ ਭਗਤ ਨਾ ਜੀ ਦਾ ਜਨਮ ਦਿਹਾੜਾ ਹੈ ਆਪ ਸਰਬੱਤ ਸਾਧ ਸੰਗਤ ਨੂੰ ਲੱਖ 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 ਵਧਾਈ ਹੋਵੇ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ